ਜੀ ਸਰ ਅੱਜ ਫਤੇਗੜ ਸਾਹਿਬ ਦੇਖੀ ਜਿਹੜਾ ਪੱਤਰਕਾਰ ਭਾਈਚਾਰੇ ਦੇ ਜਿਹੜਾ ਕੈਲੰਡਰ ਜਾਰੀ ਕੀਤਾ ਗਿਆ ਉੱਥੇ ਅੱਜ ਪਹੁੰਚਿਆ ਮੇਰੇ ਨਾਲ ਐਮਐਲਏ ਸਾਹਿਬ ਆਪਣਾ ਲਖਮੀਰ ਸਿੰਘ ਰਾਏ ਸਾਹਿਬ ਪੱਤਰਕਾਰ ਸਾਹਿਬ ਉਹ ਵੀ ਨਾਲ ਰਹੇ ਔਰ ਜਿਹੜੀਆਂ ਪੱਤਰਕਾਰ ਭਾਈਚਾਰੇ ਦੀਆਂ ਸਮੱਸਿਆਵਾਂ ਮੱਥੀਆਂ ਉਹ ਸੁਣੀਆਂ ਔਰ ਜਿਹੜੀਆਂ ਵੀ ਪਹਿਲੇ ਅਧਾਰ ਤੇ ਹੱਲ ਕਰਨ ਵਾਲੀਆਂ ਉਹਨਾਂ ਨੂੰ ਜਲਦੀ ਜਲਦੀ ਹੱਲ ਕੀਤੀਆਂ ਜਾਣ ਜਿਹੜੀ ਪ੍ਰਮੁੱਖ ਹੈਗੀ ਸਮੱਸਿਆ ਦੱਸੀ ਜਿਹੜੀ ਜਿਹੜੀਆਂ ਵੀ ਹੈ ਕਿ ਨੈਲੋ ਕਾਰਡ ਜਾਂ ਐਕ੍ਰੈਡੀਸ਼ਨ ਕਾਰਡ ਜੋ ਵੀ ਹੈਗੇ ਉਹਨਾਂ ਨੂੰ ਪਹਿਲੇ ਅਧਾਰ ਤੇ ਹੱਲ ਕੀਤੀਆਂ ਜਾਣਗੀਆਂ ਜੀਪ ਅੱਜ ਗਿਲਾ ਪੱਤਰਕਾਰ ਜੁਨੀਅਨ ਵੱਲੋਂ 2024 ਦਾ ਨਵੇਂ ਸਾਲ ਦਾ ਬੱਚਤ ਪਾਵਨ ਫਤੇਗੜ ਸਾਹਿਬ ਵਿਕੇ ਕੈਲੰਡਰ ਜਾਰੀ ਕੀਤਾ ਗਿਆ ਇਹ ਕੈਲੰਡਰ ਕਰੰਟ ਮੰਤਰੀ ਚੇਤਨ ਸਿੰਘ ਜੋੜੇ ਮਾਜਰਾ ਜੀ ਅਤੇ ਲਖਵੀਰ ਸਿੰਘ ਰਾਏ ਵਿਧਾਇਕ ਫਤੇਗੜ ਸਾਹਿਬ ਨੇ ਜਾਰੀ ਕੀਤਾ ਮੈਂ ਉਹਨਾਂ ਦਾ ਬਹੁਤ ਧੰਨਵਾਦੀਆਂ ਸਮੂਹ ਪੱਤਰਕਾਰਾਂ ਦਾ ਧੰਨਵਾਦੀਆਂ ਅੱਜ ਅਸੀਂ ਜੋੜੇ ਮਾਜਰਾ ਸਾਹਿਬ ਤੋਂ ਮੰਗ ਕੀਤੀ ਤੇ ਜਿਹੜੇ ਕਾਰਡ ਆ ਉਹ ਵੀਕਲੀ ਪੱਤਰਕਾਰਾਂ ਦੇ ਵੀ ਬਣਾਏ ਜਾਣ ਇਸੇ ਤਰ੍ਹਾਂ ਅਸੀਂ ਮੰਗ ਕੀਤੀ ਵੀ ਜਿਹੜਾ ਫਟੇਗੜ ਸਾਹਿਬ ਪ੍ਰੈਸ ਕਲੱਬ ਲਈ ਜਗ੍ਹਾ ਦਿੱਤੀ ਜਾਵੇ ਸਾਨੂੰ ਐਮਐਲਏ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਵੀ ਛੇਤੀ ਜਗ੍ਹਾ ਦਿੱਤੀ ਜਾਊਗੀ ਜਿਹੜੇ ਨਾਗਰਾ ਸਾਹਿਬ ਨੇ ਭਰੋਸਾ ਦਿੱਤਾ ਵੀ ਜਿਹੜੇ ਪੱਤਰਕਾਰਾਂ ਦੀਆਂ ਮੁਸ਼ਕਲਾਂ ਆ ਉਹ ਅਸੀਂ ਲੰਗ ਪੱਤਰ ਦਿੱਤਾ ਉਹਦੇ ਹਿਸਾਬ ਨਾਲ ਛੇਤੀ ਛੇਤੀ ਹੱਲ ਕੀਤੇ ਜਾਣਗੇ ਮੈਂ ਸਾਰੇ ਪੱਤਰਕਾਰਾਂ ਸਮੂਹ ਪ੍ਰਸ਼ਾਸਨ ਦਾ ਐਸਐਸਪੀ ਮੈਡਮ ਦਾ ਸੀਡੀਐਲ ਸਾਹਿਬ ਦਾ ਬੀਸੀ ਸਾਹਿਬ ਦਾ ਤੇ ਡੀਐਸਪੀ ਸਾਹਿਬ ਦਾ ਸਮੂਹ ਪੱਤਰਕਾਰਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਮਾਨ ਵਧਾਇਆ